HIGH ਅਲਰਟ ਤੇ ਹੈ ਪ੍ਰਸ਼ਾਸਨ। ਦੱਸ ਕਿ ਪੰਜਾਬ ਹਰਿਆਣਾ ਦੇ ਨਾਲ ਲੱਗਦੇ ਸਾਰੇ ਬਾਰਡਰਸ ਨੂੰ ਸੀਲ ਕੀਤਾ ਗਿਆ ਹੈ। ਇਸ ਦੇ ਵਿਚਾਲੇ ਬਾਰਡਰ ਤੇ ਪੁਲਿਸ ਦੀ ਹੈਵੀ ਬੈਰੀਕੇਡਿੰਗ ਵੀ ਕੀਤੀ ਗਈ ਹੈ। ਕਿਸਾਨਾਂ ਨੂੰ ਰੋਕਣ ਦੇ ਲਈ ਬਾਰਡਰਸ ਤੇ ਕਿਲ੍ਹੇਬੰਦੀ ਕੀਤੀ ਗਈ ਹੈ। ਨੁਕੀਲੀਆਂ ਕਿੱਲਾਂ, ਕੰਕਰੀਟ ਦੀ ਕੰਧ ਤੇ ਸੀਮੈਂਟ ਦੀਆਂ ਸਲੈਬਾਂ ਨਾਲ ਹਾਈਵੇ ਬੰਦ ਕੀਤਾ ਹੈ ਤੇ ਹਰਿਆਣਾ ਵਾਲੇ ਪਾਸਿਓਂ ਬਾਰਡਰ ਤੇ ਪੈਰਾਮਿਲਟਰੀ ਫੋਰਸ ਤਾਇਨਾਤ ਕੀਤੀ ਗਈ ਹੈ। ਦੱਸਦੇ ਕਿ ਚੰਡੀਗੜ੍ਹ, ਹਰਿਆਣਾ ਤੇ ਦਿੱਲੀ 'ਚ ਸੈਕਸ਼ਨ ਇੱਕ ਸੌ ਚੁਤਾਲੀ ਯਾਨੀ ਕਿ ਧਾਰਾ ਇੱਕ ਸੌ ਚੁਤਾਲੀ ਵੀ ਲਾਗੂ ਕਰ ਦਿੱਤੀ ਗਈ ਹੈ। ਚੰਡੀਗੜ੍ਹ 'ਚ ਸੱਠ ਦਿਨਾਂ ਦੇ ਲਈ ਸੈਕਸ਼ਨ ਇੱਕ ਸੌ ਚੁਤਾਲੀ ਲਾਗੂ ਰਹੇਗਾ ਤੇ ਹਰਿਆਣਾ ਦੇ ਪੰਦਰਾਂ ਜ਼ਿਲ੍ਹਿਆਂ 'ਚ ਧਾਰਾ ਇੱਕ ਸੌ ਚੁਤਾਲੀ ਲਗਾਈ ਗਈ ਹੈ। ਦੱਸ ਕਿ ਦਿੱਲੀ 'ਚ ਯੂਪੀ ਦੇ ਨਾਲ ਲੱਗਦੇ ਬਾਰਡਰਾਂ ਤੇ ਵੀ ਇੱਕ ਸੌ ਚੁਤਾਲੀ ਧਾਰਾ ਲਗਾਈ ਗਈ ਹੈ। ਧਾਰਾ ਇੱਕ ਸੌ ਚੁਤਾਲੀ ਤਹਿਤ ਪੰਜ ਜਾਂ ਵੱਧ ਲੋਕਾਂ ਦੇ ਇਕੱਠੇ ਹੋਣ ਤੇ ਪਾਬੰਦੀ ਹੁੰਦੀ ਹੈ। ਦੱਸ ਕਿ ਹਰਿਆਣਾ ਦੇ ਸੱਤ ਜ਼ਿਲ੍ਹਿਆਂ 'ਚ ਮੋਬਾਈਲ ਇੰਟਰਨੈਟ ਪਹਿਲਾਂ ਤੋਂ ਹੀ ਠੱਪ ਕੀਤਾ ਗਿਆ। ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਜੋ ਪ੍ਰਸ਼ਾਸਨ ਹੈ, ਪੁਲਿਸ ਹੈ, ਪਹਿਲੇ ਤੋਂ ਹੀ ਅਲਰਟ ਹੈ। ਇਸ ਦੇ ਵਿਚਾਲੇ ਜੇ ਅਸੀਂ ਨਵੰਬਰ ਦੋ ਹਜ਼ਾਰ ਵੀਹ ਦੀ ਗੱਲ ਕਰੀਏ, ਜਦੋਂ ਕਿਸਾਨੀ ਅੰਦੋਲਨ ਹੋਇਆ ਸੀਗਾ, ਤਿੰਨ ਖੇਤੀ ਕਾਨੂੰਨ ਰੱਦ ਕਰਾਉਣ ਦਾ ਪੂਰਾ ਮਾਮਲਾ ਸੀਗਾ ਤੇ ਉਹ ਸਿਨੈਰੀਓ ਨਾ ਬਣੇ, ਇਸ ਨੂੰ ਲੈ ਕੇ ਜੋ ਪ੍ਰਸ਼ਾਸਨ ਹੈ, ਪੁਲਿਸ ਹੈ, ਪੂਰੇ ਤਰੀਕੇ ਨਾਲ ਅਲਰਟ ਹੈ। ਇਸ ਦੇ ਵਿਚਾਲੇ ਜੋ ਹੈ ਹੈਵੀ ਬੈਰੀਕੇਡਿੰਗ ਕੀਤੀ ਗਈ ਹੈ, ਤਿੰਨ ਲੇਅਰਸ ਦੀ ਬੈਰੀਕੇਡਿੰਗ ਕੀਤੀ ਗਈ ਹੈ। ਕਈ ਲੇਅਰਸ ਦੀ ਬੈਰੀਕੇਡਿੰਗ ਕਰਕੇ ਕਿਸਾਨਾਂ ਨੂੰ ਰੋਕਣ ਦੀ ਪੂਰੀ ਪਲੈਨਿੰਗ ਜੋ ਹੈ ਪ੍ਰਸ਼ਾਸਨ ਦੇ ਵੱਲੋਂ ਕੀਤੀ ਗਈ ਹੈ। ਇਸ ਦੇ ਵਿਚਾਲੇ ਜੇ ਅਸੀਂ ਗੱਲ ਕਰੀਏ ਤੇ ਜੋ ਹਰਿਆਣਾ ਦੇ ਡੀਜੀਪੀ ਨੇ, ਉਹਨਾਂ ਨੇ ਪਹਿਲੇ ਹੀ ਇਸ ਗੱਲ ਦਾ ਜ਼ਿਕਰ ਦਿੱਤਾ ਸੀਗਾ, ਉਹਨਾਂ ਦਾ ਬਿਆਨ ਸਾਹਮਣੇ ਆਇਆ ਸੀਗਾ। ਇਸ ਦੇ ਵਿਚਾਲੇ ਉਹਨਾਂ ਦੇ ਵੱਲੋਂ ਕਿਹਾ ਗਿਆ ਸੀਗਾ ਕਿ ਜੋ ਸੂਬੇ 'ਚ ਕਾਨੂੰਨ ਵਿਵਸਥਾ ਜੋ ਹੈ ਖਰਾਬ ਨਹੀਂ ਹੋਣ ਦਿੱਤੀ ਜਾਏਗੀ। ਮੇਰੇ ਨਾਲ ਮੇਰੇ ਸਹਿਯੋਗੀ ਰਾਜੀਵ ਜੁੜੇ ਹੋਏ ਨੇ ਬਿਆਸ ਅੰਮ੍ਰਿਤਸਰ ਤੋਂ। ਰਾਜੀਵ, ਕੱਲ ਜੋ ਕਿਸਾਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਹੈ ਦਿੱਲੀ ਕੂਚ ਦਾ, ਜਾਨਣਾ ਚਾਹਾਂਗੇ ਕੀ ਕੁਝ ਤਿਆਰੀਆਂ ਕਿਸਾਨਾਂ ਦੇ ਵੱਲੋਂ, ਕਿ ਵੱਡਾ ਜੱਥਾ ਦਿੱਲੀ ਕੂਚ ਕਰਨ ਲਈ ਤਿਆਰ ਹੈ, ਕਿੰਨਾ ਕੁ ਉਤਸ਼ਾਹ ਕਿਸਾਨਾਂ 'ਚ?
ਆ ਬਿਲਕੁਲ ਸਰਬਜੋਤ, ਇਸ ਵੇਲੇ ਮੈਂ ਬਿਆਸ ਪੁਲ ਦੇ ਉੱਤੇ ਮੌਜੂਦ ਔਰ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਕਿ ਲਗਾਤਾਰ ਟਰਾਲੀਆਂ ਜਿਹੜੀਆਂ ਨੇ ਉਹ ਫਿਲਹਾਲ ਫਤਿਹਗੜ੍ਹ ਸਾਹਿਬ ਦੇ ਲਈ ਰਵਾਨਾ ਹੋ ਰਹੀਆਂ ਨੇ ਔਰ ਕੱਲ ਦਿੱਲੀ ਕੂਚ ਕਰਨਾ ਕਿਸਾਨ ਨੇ। ਤਾਂ ਤਸਵੀਰਾਂ ਬੇਹੱਦ ਅਹਿਮ ਨੇ ਕਿਉਂਕਿ ਪਿਛਲੀ ਵਾਰ ਜਿਹੜਾ ਕਿਸਾਨ ਮੋਰਚਾ ਲੱਗਾ ਸੀ ਸਿੰਘੂ ਬਾਰਡਰ ਤੇ, ਤਾਂ ਲਗਭਗ ਉਸੇ ਤਰ੍ਹਾਂ ਦੀਆਂ ਤਸਵੀਰਾਂ ਇਸ ਵੇਲੇ ਨਜ਼ਰ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ। ਤਾਂ ਅੰਮ੍ਰਿਤਸਰ ਜ਼ਿਲ੍ਹੇ ਦੇ ਨਾਲ ਸੰਬੰਧਿਤ ਇਹ ਸਾਰੀਆਂ ਜਿਹੜੀਆਂ ਟਰੈਕਟਰ ਟਰਾਲੀਆਂ ਨੇ ਉਹ ਰਵਾਨਾ ਕੀਤੀਆਂ ਜਾ ਰਹੀਆਂ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਬਕਾਇਦਾ ਤੌਰ ਤੇ ਪੂਰੀ ਜਿਹੜੀ ਤਿਆਰੀ ਦੇ ਵਿੱਚ ਨੇ ਕਿਸਾਨ। ਤੁਸੀਂ ਦੇਖੋ ਕਿ ਵਾਇਰਲੈਸ ਦੇ ਜ਼ਰੀਏ ਇੱਕ ਦੂਸਰੇ ਦੇ ਨਾਲ ਜਿਹੜਾ ਸੰਪਰਕ ਹੈ ਉਹ ਕਿਸਾਨਾਂ ਦੇ ਵੱਲੋਂ ਕੀਤਾ ਜਾ ਰਿਹਾ। ਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰਾਲੀਆਂ। ਤਾਂ ਇੱਕ ਵਾਰ ਮੈਂ ਸਰਵਨ ਸਿੰਘ ਪੰਧੇਰ ਦੀ ਵੀ ਤਸਵੀਰ ਦਿਖਾ ਦਿਆਂ ਕਿ ਇਸ ਵੇਲੇ ਬੱਸ ਦੇ ਉੱਤੇ ਖੜੇ ਹੋ ਕੇ ਉਹਨਾਂ ਵੱਲੋਂ ਇਹਨਾਂ ਸਾਰੀਆਂ ਟਰਾਲੀਆਂ ਨੂੰ ਔਰ ਪੂਰੇ ਕਾਫਲੇ ਨੂੰ ਜੋ ਹੈ ਉਹ ਰਵਾਨਾ ਕੀਤਾ ਜਾ ਰਿਹਾ ਹੈ। ਤਾਂ ਇਸ ਵੇਲੇ ਦੇਖੋ ਸਰਵਨ ਸਿੰਘ ਪੰਧੇਰ ਪੂਰੇ ਇਸ ਜੱਥੇ ਨੂੰ ਜੋ ਹੈ ਕਮਾਂਡ ਦਿੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਕਿਸਾਨ ਆਗੂ ਜਿਹੜੇ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਪਰ ਤਸਵੀਰਾਂ ਬੇਹੱਦ ਅਹਿਮ ਨੇ ਕਿਉਂਕਿ ਪਿੱਛੇ ਕਈ ਕਿਲੋਮੀਟਰ ਤੱਕ ਟਰਾਲੀਆਂ ਦੀ ਜਿਹੜੀ ਲੰਬੀ ਕਤਾਰ ਹੈ ਉਹ ਨਜ਼ਰ ਆ ਰਹੀ ਹੈ ਔਰ ਸਰਵਨ ਸਿੰਘ ਪੰਧੇਰ ਇਹਨਾਂ ਨੂੰ ਕਮਾਂਡ ਦੇ ਕੇ ਅੱਗੇ ਰਵਾਨਾ ਕਰਦੇ ਹੋਏ ਨਜ਼ਰ ਆ ਰਹੇ ਨੇ। ਇੱਕ ਵਾਰ ਤਸਵੀਰ ਦੇਖੋ ਕਿ ਕਿੰਨੀ ਲੰਬੀ ਲਾਈਨ ਹੈ ਔਰ ਇਸ ਵੇਲੇ ਬਿਆਸ ਤੋਂ ਇਹ ਟਰਾਲੀਆਂ ਦਾ ਜਿਹੜਾ ਕਾਫਲਾ ਹੈ ਉਹ ਰਵਾਨਾ ਹੋਇਆ ਔਰ ਅੱਜ ਇਹ ਪੂਰਾ ਜਿਹੜਾ ਕਾਫਲਾ ਹੈ ਉਹ ਫਤਿਹਗੜ੍ਹ ਸਾਹਿਬ ਦੇ ਵਿੱਚ ਜਾ ਕੇ ਰੁਕੇਗਾ। ਔਰ ਕੱਲ ਸਵੇਰ ਤੋਂ ਤਾਂ ਇੱਕ ਵਾਰ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਜੇਕਰ ਲੰਬੀ ਕਤਾਰ ਦਿਖਾ ਸਕੀਏ ਤਾਂ ਤੁਸੀਂ ਦੇਖ ਸਕਦੇ ਕਿ ਪਿੱਛੇ ਕਰੀਬ ਇੱਕ ਕਿਲੋਮੀਟਰ ਤੱਕ ਜਿਹੜੀ ਹੈ ਉਹ ਇਹ ਲੰਬੀ ਲਾਈਨ ਜਿਹੜੀ ਹੈ ਇਸੇ ਤਰੀਕੇ ਦੇ ਨਾਲ ਚੱਲਦੀ ਹੋਈ ਨਜ਼ਰ ਆ ਰਹੀ ਹੈ। ਤਾਂ ਇੱਕ ਬੇਹੱਦ ਵੱਖਰੀ ਤਸਵੀਰ ਇਸ ਵੇਲੇ ਅੰਮ੍ਰਿਤਸਰ ਜ਼ਿਲ੍ਹੇ ਤੋਂ ਅਸੀਂ ਦਿਖਾ ਰਹੇ ਹਾਂ ਔਰ ਅੰਮ੍ਰਿਤਸਰ ਜ਼ਿਲ੍ਹੇ ਦੇ ਹੀ ਸਾਰੇ ਪਿੰਡਾਂ ਦੇ ਨਾਲ ਸੰਬੰਧਿਤ ਇਹ ਕਿਸਾਨ ਨੇ। ਤਾਂ ਜੇਕਰ ਇੱਕ ਜ਼ਿਲ੍ਹੇ ਤੋਂ ਇੰਨੀ ਵੱਡੀ ਪੱਧਰ ਤੇ ਕਿਸਾਨਾਂ ਦਾ ਕਾਫਲਾ ਰਵਾਨਾ ਹੋ ਰਿਹਾ, ਤਾਂ ਬਾਕੀ ਜ਼ਿਲ੍ਹਿਆਂ ਨੂੰ ਜੇਕਰ ਨਾਲ ਜੋੜ ਕੇ ਦੇਖੀਏ ਤਾਂ ਅਸੀਂ ਕਹਿ ਸਕਦੇ ਹਾਂ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ ਜਿਹੜੀਆਂ ਨੇ ਉਹ ਦਿੱਲੀ ਵਾਲੇ ਪਾਸੇ ਕੱਲ ਕੂਚ ਕਰਨਗੀਆਂ। ਇਸ ਵੇਲੇ ਤੁਸੀਂ ਦੇਖੋ ਕਿ ਵੱਖਰੇ ਵੱਖਰੇ ਪਿੰਡਾਂ ਦੇ ਵੱਖਰੇ ਵੱਖਰੇ ਬਲਾਕ ਦੇ ਨਾਲ ਸੰਬੰਧਿਤ ਜਿਹੜੇ ਕਿਸਾਨ ਨੇ ਉਹ ਇਸ ਵੇਲੇ ਦਿੱਲੀ ਵਾਲੇ ਪਾਸੇ ਰਵਾਨਾ ਹੁੰਦੇ ਹੋਏ ਨਜ਼ਰ ਆ ਰਹੇ ਨੇ। ਔਰ ਤਿਆਰੀ ਤੁਸੀਂ ਦੇਖ ਸਕਦੇ ਹੋ ਕਿ ਹਰ ਤਰੀਕੇ ਦੀ ਜਿਹੜੀ ਸੁਵਿਧਾ ਹੈ, ਚਾਹੇ ਉਹ ਰਹਿਣ ਦੇ ਲਈ ਜਾਂ ਸੌਣ ਦੇ ਲਈ, ਖਾਣ ਪੀਣ ਦੇ ਲਈ, ਹਰ ਇੱਕ ਤਰ੍ਹਾਂ ਦੀ ਜਿਹੜੀ ਸਮੱਗਰੀ ਹੈ ਉਹ ਇਹਨਾਂ ਟਰੈਕਟਰ ਟਰਾਲੀਆਂ ਦੇ ਵਿੱਚ ਮੌਜੂਦ ਹੈ। ਕਿਸਾਨ ਆਗੂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਿਰਕਾਰ ਕਿੰਨਾ ਵੱਡਾ ਇਹ ਕਾਫਲਾ ਜਿਹੜਾ ਦਿੱਲੀ ਵਾਲੇ ਪਾਸੇ ਜਾ ਰਿਹਾ। ਕੀ ਕਹਿਣਾ ਚਾਹੋਗੇ, ਕਿੰਨੀਆਂ ਕੁ ਟਰਾਲੀਆਂ ਨੇ ਔਰ ਕਿਹੜੇ-ਕਿਹੜੇ ਜ਼ਿਲ੍ਹੇ ਦੇ ਨਾਲ ਸੰਬੰਧਿਤ ਕਿਸਾਨ?
ਅੱਜ ਅਸੀਂ ਬਿਆਸ ਦਰਿਆ ਦੇ ਪੁਲ ਤੋਂ ਜਿਹੜਾ ਆਪਣਾ ਕਾਫਲਾ ਜਿਹੜਾ ਰਵਾਨਾ ਕਰ ਰਹੇ ਹਾਂ, ਸਵੇਰੇ ਅਰਲੀ ਮਾਰਨਿੰਗ ਅੱਠ ਵਜੇ ਦਾ ਸਮਾਂ ਆ। ਇਹ ਟਰਾਲੀਆਂ ਗਿਆਰਾਂ ਤਰੀਕ ਨੂੰ ਅਸੀਂ ਅੰਮ੍ਰਿਤਸਰ ਜ਼ਿਲ੍ਹੇ ਦੀਆਂ ਇਸ ਜਗ੍ਹਾ ਤੇ ਇਕੱਠੀਆਂ ਕੀਤੀਆਂ ਸੀਗੀਆਂ। ਅੱਜ ਸਾਰੀ ਰਾਤ ਜਿਹੜੀਆਂ ਕੱਲ ਗਿਆਰਾਂ ਵਜੇ ਤੋਂ ਲੈ ਕੇ ਦੁਪਹਿਰ ਤੋਂ ਇੱਥੇ ਟਰਾਲੀਆਂ ਆਉਣੀਆਂ ਸ਼ੁਰੂ ਹੋਈਆਂ ਸੀ ਤੇ ਸਾਰੀ ਰਾਤ ਟਰਾਲੀਆਂ ਦੀ ਜਿਹੜੀ ਆਮਦ ਆ ਉਹ ਜਾਰੀ ਰਹੀ ਆ। ਤੋਂ ਸਵੇਰੇ ਅਰਲੀ ਮਾਰਨਿੰਗ ਜਿਹੜਾ ਕਾਫਲਾ ਇਹ ਆਪਾਂ ਫਤਿਹ ਫਤਿਹਗੜ੍ਹ ਸਾਹਿਬ ਨੂੰ ਰਵਾਨਾ ਕੀਤਾ ਇੱਥੋਂ।
ਫਤਿਹਗੜ੍ਹ ਸਾਹਿਬ, ਯਾਨੀ ਕਿ ਕੱਲ ਦਿੱਲੀ ਕੂਚ ਕਰਨ ਦੇ ਲਈ ਤਿਆਰੀ ਪੂਰੀ ਹੈ ਕਿਸਾਨ?
ਬਿਲਕੁਲ ਜੀ, ਸਾਡੀ ਕੱਲ ਨੂੰ ਜਿਹੜੀ ਆ ਇਹ ਰਵਾਨਗੀ ਹੋ ਜਾਣੀ ਆ ਫਤਿਹਗੜ੍ਹ ਸਾਹਿਬ ਤੋਂ। ਅਗਲੇ ਪਾਸੇ ਸਰਕਾਰ ਨੇ ਸਾਡੇ ਕਿੱਲਾਂ ਦੀ ਖੇਤੀ ਕੀਤੀ, ਤੁਸੀਂ ਸੋਸ਼ਲ ਮੀਡੀਆ ਦੇ ਜ਼ਰੀਏ ਤੁਹਾਡੇ ਵੇਖ ਰਹੇ ਆ। ਅਸੀਂ ਸਰਕਾਰ ਨੂੰ ਕਿੱਲਾਂ ਦੀ ਖੇਤੀ ਕਰਨ ਦੀ ਬਜਾਏ ਆਪਣੇ ਕਿਸਾਨਾਂ ਮਜ਼ਦੂਰਾਂ ਦੇ, ਦੇਸ਼ ਦੇ ਲੋਕਾਂ ਦੇ ਮਸਲੇ ਹੱਲ ਕਰਨ ਲਈ ਅਪੀਲ ਕਰ ਰਹੇ ਆ ਕਿ ਸਾਡੀਆਂ ਜਿਹੜੀਆਂ ਹੱਕੀ ਮੰਗਾਂ ਵਾ ਉਹਨਾਂ ਦਾ ਜਿਹੜਾ ਹੱਲ ਆ ਉਹ ਕੀਤਾ ਜਾਵੇ। ਸਰਕਾਰ ਉਲਟਾ ਰਸਤੇ, ਬੱਚਿਆਂ ਦੇ ਪੇਪਰ ਹੋ ਰਹੇ ਆ, ਸਰਕਾਰ ਇੰਟਰਨੈਟ ਬੰਦ ਕਰ ਰਹੀ ਆ ਤੇ ਸਿਲੇਬਸ ਸਾਰਾ ਬੱਚਿਆਂ ਦਾ ਜਿਹੜਾ ਇੰਟਰਨੈਟ ਤੇ ਆ ਰਿਹਾ। ਦੂਸਰੀ ਗੱਲ, ਸਾਡੇ ਤੇ ਦੋਸ਼ ਲਾਉਂਦੇ ਆ ਸਰਕਾਰ ਕਿ ਜਿਹੜਾ ਵਾ ਕਿਸਾਨ ਰਸਤੇ ਰੋਕਦੇ ਆ। ਅਸੀਂ ਕੱਲ ਦੇ ਰੋਕੇ ਇੱਥੇ ਬੈਠੇ ਆ, ਕਿਸੇ ਜਗ੍ਹਾ ਦੇ ਉੱਤੇ ਤੁਸੀਂ ਵੇਖਿਆ ਹੋਵੇ ਕਿ ਕਿਸਾਨਾਂ ਨੇ ਟ੍ਰੈਫਿਕ ਜਾਮ ਕੀਤੀ ਆ? ਟ੍ਰੈਫਿਕ ਕੌਣ ਜਾਮ ਕਰ ਰਿਹਾ? ਸਰਕਾਰ ਕਰ ਰਹੀ ਆ। ਲੋਕਾਂ ਦੇ ਪੈਸੇ ਦੀ ਦੁਰਵਰਤੋਂ ਵੀ ਸਰਕਾਰ ਕਰ ਰਹੀ ਆ ਤੇ ਲੋਕਾਂ ਨੂੰ ਤੰਗ ਕਰਨ ਵਾਸਤੇ ਜਿਹੜੇ ਆ।
ਜਿਸ ਤਰੀਕੇ ਦੀ ਹਰਿਆਣੇ ਦੇ ਵਿੱਚ ਤਿਆਰੀ ਹੈ, ਤੁਹਾਨੂੰ ਨਹੀਂ ਲੱਗਦਾ ਕਿ ਇੱਕ ਵਾਰ ਫਿਰ ਟਕਰਾਅ ਦੀ ਜਿਹੜੀ ਸਥਿਤੀ ਉਹ ਬਣ ਸਕਦੀ ਹੈ?
ਦੇਖੋ ਜੀ, ਸਾਡੀ ਕੋਈ ਟਕਰਾਅ ਦੀ ਪਾਲਿਸੀ ਨਹੀਂ ਹੈ।
ਅਸੀਂ ਦੇਸ਼ ਦੇ ਲੋਕਾਂ ਦਾ ਹੱਕ ਮੰਗਣ ਵਾਸਤੇ ਸਰਕਾਰ ਕੋਲ ਜਾ ਰਹੇ ਹਾਂ। ਅਸੀਂ ਬੜਾ ਪੀਸਫੁਲੀ ਅੰਦੋਲਨ ਆ, ਸਾਡੇ ਬੰਦੇ ਇੰਨੇ ਸਿੱਖਿਅਤ ਆ, ਇੰਨੇ ਜਾਬਤਾਬੰਦ ਆ ਕਿ ਹਮੇਸ਼ਾ ਹੀ ਪੀਸਫੁਲੀ ਅੰਦੋਲਨ ਕਰਦੇ ਆ। ਜ਼ਬਰ ਸਰਕਾਰ ਢਾਉਂਦੀ ਆ ਤੇ ਸਰਕਾਰ ਦੇ ਜ਼ਬਰ ਦਾ ਸਬਰ ਨਾਲ ਮੁਕਾਬਲਾ ਕਰਾਂਗੇ।
ਅੱਜ ਇੱਕ ਮੀਟਿੰਗ ਵੀ ਹੋਣ ਜਾ ਰਹੀ ਹੈ ਸ਼ਾਮ ਨੂੰ, ਕੋਈ ਲੱਗਦਾ ਕਿ ਉਹਦੇ ਵਿੱਚ ਕੋਈ ਸਿੱਟਾ ਨਿਕਲੂਗਾ ਔਰ ਕਿਸਾਨ ਜਿਹੜੇ ਨੇ ਉਹ ਵਾਪਸ ਮੁੜ ਸਕਦੇ?
ਦੇਖੋ ਜੀ, ਅਸੀਂ ਬੜੀ ਆਸ ਨਾਲ ਜਾਵਾਂਗੇ ਮੀਟਿੰਗ ਦੇ ਵਿੱਚ ਕਿ ਸਰਕਾਰ ਸਾਡੇ ਮਸਲਿਆਂ ਦਾ ਹੱਲ ਕਰੇ। ਆਪਣੀ ਗੱਲ ਟੇਬਲ ਤੇ ਸਰਕਾਰ ਦੇ ਸਾਹਮਣੇ ਰੱਖਾਂਗੇ। ਸਰਕਾਰ ਦਾ ਫਰਜ਼ ਆ, ਜੇ ਲੋਕਾਂ ਦੀ ਸਰਕਾਰ ਆ ਤੇ ਫਿਰ ਲੋਕਾਂ ਦੇ ਹੱਕ 'ਚ ਖਲੋਵੇ, ਲੋਕਾਂ ਦੇ ਮਸਲਿਆਂ ਦਾ ਹੱਲ ਕਰੇ। ਕੀ ਮੰਗਾਂ ਸਾਡੀਆਂ? ਸਾਡੀ ਮੰਗ ਆ ਵੀ ਦੇਸ਼ ਦੇ ਕਿਸਾਨ ਮਜ਼ਦੂਰ ਦਾ ਸਮੁੱਚਾ ਕਰਜ਼ਾ ਖਤਮ ਕਰੋ। ਸਰਕਾਰ ਕਾਰਪੋਰੇਟਾਂ ਦਾ ਕਰਜ਼ਾ ਖਤਮ ਕਰਦੀ ਆ। ਸਾਡੀ ਮੰਗ ਆ ਕਿ ਅਸੀਂ ਜਿਹੜੀਆਂ ਚੀਜ਼ਾਂ ਪੈਦਾ ਕਰਦੇ ਆ ਉਹਨਾਂ ਦੇ ਉੱਤੇ ਐਮਐਸਪੀ ਗਰੰਟੀ ਕਾਨੂੰਨ ਦਿੱਤਾ ਜਾਵੇ। ਕੀ ਮੁਸ਼ਕਲ ਆ?
ਜਿਸ ਤਰੀਕੇ ਦੀ ਤਿਆਰੀ ਕੀਤੀ ਜਾ ਰਹੀ ਹੈ, ਤੁਸੀਂ ਕਿੱਲਾਂ ਦੀ ਖੇਤੀ ਦੀ ਗੱਲ ਕਰ ਰਹੇ ਹੋ, ਤੁਹਾਨੂੰ ਲੱਗਦਾ ਕਿ ਕਿਸਾਨ ਦਿੱਲੀ ਪਹੁੰਚਣ ਦੇ ਵਿੱਚ ਕਾਮਯਾਬ ਹੋਣਗੇ?
ਦੇਖੋ ਜੀ, ਇਹ ਪੰਜਾਬ ਦੇ ਲੋਕ ਆ, ਦੇਸ਼ ਦੇ ਲੋਕ ਆ। ਜੇ ਇਹਨਾਂ ਲੋਕਾਂ ਨੇ ਦੇਸ਼ ਦੇ ਵਿੱਚ ਅੰਗਰੇਜ਼ ਦਾ ਰਾਜ ਰਿਹਾ ਤੇ ਅੰਗਰੇਜ਼ ਨੂੰ ਦੇਸ਼ ਦੇ ਵਿੱਚੋਂ ਬਾਹਰ ਕੱਢ ਦਿੱਤਾ, ਤੇ ਫਿਰ ਇਹ ਨਹੀਂ ਗੱਲ ਹੈ ਕਿ ਸਰਕਾਰ ਸਾਨੂੰ ਦਿੱਲੀ ਨਹੀਂ। ਅਸੀਂ ਦੱਸਦੇ ਹਾਂ ਕਿ ਇਹ ਜਿਹੜਾ ਅੰਦੋਲਨ ਆ ਕੱਲਾ ਭਾਰਤ ਤੋਂ ਨਹੀਂ ਸ਼ੁਰੂ ਹੋ ਰਿਹਾ। ਤੁਸੀਂ ਵੇਖਦੇ ਯੂਰਪ ਦੇ ਕਿਸਾਨ ਵੀ ਸੜਕਾਂ ਤੇ ਆ, ਇਜ਼ਰਾਈਲ ਦੇ ਉਧਰਲੇ ਪਾਸੇ ਵੀ ਜਿਹੜਾ ਵਾ ਜਿਹੜੇ ਕਿਸਾਨ ਆ ਉਹ ਸੰਘਰਸ਼ ਦੇ ਮੈਦਾਨ ਵਿੱਚ ਆ।
ਜੀ ਰਾਜੀਵ,
ਫਿਰ ਭਾਰਤ ਵੀ ਇਸ ਅੰਦੋਲਨ ਦੇ ਵਿੱਚ ਸ਼ਾਮਲ ਹੋ ਰਿਹਾ, ਕਿਉਂਕਿ ਇਹ ਪੂਰੇ ਵਰਲਡ ਦੇ ਫਾਰਮਰ ਦੀ ਜਿਹੜੀ ਆ ਸਮੱਸਿਆ ਬਣੀ ਪਈ ਆ।
ਬਿਲਕੁਲ, ਇੱਕ ਵਾਰ ਮੈਂ ਤਸਵੀਰ ਪਹਿਲਾਂ ਦਿਖਾ ਦਿਆਂ ਕਿ ਵੱਡਾ ਕਾਫਲਾ ਜਿਹੜਾ ਉਹ ਰਵਾਨਾ ਹੋ ਰਿਹਾ।
ਜੀ ਜੀ
ਕਿਸਾਨ ਆਗੂ ਦੇ ਨਾਲ ਗੱਲਬਾਤ ਅਸੀਂ ਜਾਰੀ ਰੱਖਾਂਗੇ। ਇੱਕ ਵਾਰ ਤੁਸੀਂ ਦੇਖੋ ਕਿ ਕਿੰਨਾ ਵੱਡਾ ਕਾਫਲਾ ਔਰ ਲਗਾਤਾਰ ਪਿਛਲੇ ਲਗਭਗ ਪੰਦਰਾਂ ਵੀਹ ਮਿੰਟ ਪਹਿਲਾਂ ਇਸ ਕਾਫਲੇ ਨੂੰ ਜੋ ਹੈ ਤੋਰਨ ਦੀ।
ਜੀ ਰਾਜੀਵ, ਤੁਸੀਂ ਸਾਨੂੰ ਤਸਵੀਰਾਂ ਲਗਾਤਾਰ ਵਿਖਾਉਂਦੇ ਰਹੋ। ਮੈਂ ਆਪਣੇ ਸਹਿਯੋਗੀ ਦਾ ਰੁਖ ਕਰਾਂਗੀ। ਗੌਰਵ ਸ਼ੁਕਲਾ ਲਾਈਵ ਜੁੜੇ ਹੋਏ ਨੇ shambhu border ਤੋਂ। ਗੌਰਵ, ਜਾਨਣਾ ਚਾਹਾਂਗੇ ਕਿ ਕੀ ਕੁਝ ਤਸਵੀਰਾਂ shambhu border ਦੀਆਂ। ਹਾਲਾਂਕਿ ਕਿਸਾਨਾਂ ਦੇ ਵੱਲੋਂ ਬਿਆਸ ਅੰਮ੍ਰਿਤਸਰ ਤੋਂ ਚਾਲੇ ਪਾ ਦਿੱਤੇ ਗਏ ਨੇ, ਲੰਬੇ ਲੰਬੀਆਂ ਕਤਾਰਾਂ ਟਰੈਕਟਰ ਟਰਾਲੀ ਦੀਆਂ ਸੜਕਾਂ 'ਚ ਵੇਖਣ ਨੂੰ ਮਿਲ ਰਹੀਆਂ ਹਨ। ਇੱਕ ਪਾਸੇ ਹਰਿਆਣਾ ਪ੍ਰਸ਼ਾਸਨ ਦੀ ਸਖਤੀ ਤੇ ਦੂਜੇ ਪਾਸੇ ਕਿਸਾਨਾਂ ਦਾ ਉਤਸ਼ਾਹ। ਕਿਸਾਨਾਂ ਦਾ ਕਹਿਣਾ ਹੈ ਕਿ ਸਰਕਾਰ ਦੇ ਜ਼ਬਰ ਦਾ ਸਾਹਮਣਾ ਉਹ ਬਿਲਕੁਲ ਹੀ ਸਬਰ ਦੇ ਨਾਲ ਕਰਨਗੇ। ਜਾਨਣਾ ਚਾਹਾਂਗੇ ਤਸਵੀਰਾਂ ਦੇ ਰਾਹੀਂ ਕਿ ਕੀ ਕੁਝ ਸਿਚੁਏਸ਼ਨ shambhu border ਤੇ।
ਬਿਲਕੁਲ ਸਰਬਜੋਤ, ਅਸੀਂ shambhu border ਦੇ ਉੱਤੇ ਇਸ ਸਮੇਂ ਹੈ। ਦੇਖੋ, ਮੈਂ ਸ਼ੁਰੂਆਤ ਇਸ ਚੀਜ਼ ਤੋਂ ਕਰਦਾ ਕਿ ਚਾਰ ਸਾਲ ਬਾਅਦ ਕਹਾਣੀ ਉੱਥੇ ਦੀ ਉੱਥੇ ਹੈ, ਜਾਂ ਚਾਰ ਸਾਲ ਬਾਅਦ ਕਹਾਣੀ ਇੱਕ ਵਾਰ ਫੇਰ ਖੁਦ ਤੋਂ ਰਿਪੀਟ ਹੁੰਦੀ ਹੋਈ ਨਜ਼ਰ ਆ ਰਹੀ ਹੈ। ਮੈਂ ਜ਼ਿਕਰ ਇਸ ਕਰਕੇ ਕਰ ਰਿਹਾ ਕਿ ਯਾਦ ਕਰੋ ਛੱਬੀ ਨਵੰਬਰ ਦੋ ਹਜ਼ਾਰ ਵੀਹ, ਸਾਡੇ ਦਰਸ਼ਕ ਬਾਖੂਬੀ ਯਾਦ ਕਰ ਰਹੇ ਹੋਣਗੇ ਕਿ ਜਿਸ ਦਿਨ shambhu border, Khanauri border, Dabwali border, ਇਸ ਤਰੀਕੇ ਨਾਲ ਹੀ ਕਿਸਾਨ ਅੱਗੇ ਵਧਣ ਦੀ ਕੋਸ਼ਿਸ਼ ਦੇ ਵਿੱਚ ਪਹੁੰਚੇ ਹੋਏ ਸੀ ਨਾ ਬਾਰਡਰਾਂ ਦੇ ਉੱਤੇ। ਮੌਜੂਦਾ ਸਥਿਤੀ ਮੈਂ ਸਮਝਾਉਣ ਦੀ ਕੋਸ਼ਿਸ਼ ਕਰਾਂ ਤਾਂ ਸ਼ੰਭੂ ਵਾਲੇ ਪਾਸੇ ਪਰਿੰਦਾ ਪਰ ਨਹੀਂ ਮਾਰ ਸਕਦਾ। ਸ਼ੰਭੂ ਵਾਲੇ ਪਾਸੇ ਤੇ ਕੋਈ ਪੈਦਲ ਲੰਘਣਾ ਮੁਸ਼ਕਿਲ ਹੈ। ਸ਼ੰਭੂ ਵਾਲੇ ਪਾਸੇ ਤੋਂ ਬੈਰੀਕੇਡਿੰਗ ਇਸ ਤਰੀਕੇ ਦੀ ਹੈ ਕਿ ਕੋਈ ਇਸ ਤੋਂ ਅੱਗੇ ਜਾਣਾ ਤਕਰੀਬਨ ਨਾਮੁਮਕਿਨ ਹੈ। ਦੂਜੀ ਗੱਲ, ਤੇ ਮੈਂ ਸ਼ੁਰੂਆਤ ਇਸੀ ਪੁਆਇੰਟ ਦੇ ਉੱਤੋਂ ਕੀਤੀ ਸੀ ਕਿ ਚਾਰ ਸਾਲ ਪਹਿਲਾਂ ਵੀ ਸਥਿਤੀ ਕੁਝ ਵੱਖਰੀ ਨਹੀਂ ਸੀ। ਚਾਰ ਸਾਲ ਪਹਿਲਾਂ ਵੀ ਸਥਿਤੀ ਇਸ ਤਰੀਕੇ ਦੀ ਸੀ ਕਿ ਇੱਥੇ ਬੈਰੀਕੇਡ ਸੀ। ਮੈਂ ਉਸ ਪੁਲ ਦੇ ਉੱਤੇ ਹੀ ਮੌਜੂਦ ਹਾਂ ਜਿਸ ਪੁਲ ਤੋਂ ਇਹ ਪੂਰੀ ਕਹਾਣੀ ਸ਼ੁਰੂ ਹੁੰਦੀ ਹੈ ਨਵੰਬਰ ਦੋ ਹਜ਼ਾਰ ਵੀਹ ਤੋਂ। ਮੈਂ ਦੂਜਾ ਪੁਆਇੰਟ ਇਸ ਕਰਕੇ ਜ਼ਿਕਰ ਕਰ ਰਿਹਾ ਸਰਬਜੋਤ ਕਿ ਦੇਖੋ, ਜਦੋਂ ਕਿਸਾਨਾਂ ਨੇ ਅੱਗੇ ਕੂਚ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਦੋ ਹਜ਼ਾਰ ਵੀਹ ਦਾ ਜ਼ਿਕਰ ਕਰ ਰਿਹਾ, ਤਾਂ ਉਸ ਤੋਂ ਬਾਅਦ ਅੱਗੇ ਬੈਰੀਕੇਡ ਹਟਾ ਦਿੱਤੇ ਗਏ ਤੇ ਸੜਕਾਂ ਪੁੱਟ ਦਿੱਤੀਆਂ ਗਈਆਂ। ਅੱਜ ਉਸੇ ਤਸਵੀਰ ਨੂੰ ਇੱਕ ਵਾਰ ਫੇਰ ਤੋਂ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਉਹੀ ਸਥਿਤੀ ਨਜ਼ਰ ਆਉਂਦੀ ਹੈ। ਅੱਛਾ, ਫਰਕ ਕੀ ਹੈ ਹੁਣ ਦੋ ਹਜ਼ਾਰ ਵੀਹ ਤੇ ਦੋ ਹਜ਼ਾਰ ਚੌਵੀ ਦੇ ਵਿਚਾਲੇ? ਸਭ ਤੋਂ ਵੱਡਾ ਅਹਿਮ ਫਰਕ ਜੋ ਨਜ਼ਰ ਆਉਂਦਾ ਹੈ ਕਿ ਦੋ ਹਜ਼ਾਰ ਵੀਹ ਚ ਤੁਹਾਨੂੰ ਯਾਦ ਹੋਏਗਾ ਕਿ shambhu border ਤੱਕ ਪਹੁੰਚ ਗਏ, ਦੂਜੇ ਪਾਸੇ ਖਨੌਰੀ ਬਾਰਡਰ ਕਿਸਾਨ ਪਹੁੰਚ ਗਏ, ਤੇ ਉਸ ਤੋਂ ਬਾਅਦ ਜਦੋਂ ਅੱਗੇ ਵਧਣ ਦੀ ਗੱਲ ਆਈ ਤਾਂ ਇੱਕ ਨਾਮ ਬਹੁਤ ਚਰਚਾ ਦੇ ਵਿੱਚ ਰਿਹਾ ਦੋ ਹਜ਼ਾਰ ਵੀਹ ਚ, ਗੁਰਨਾਮ ਸਿੰਘ ਚੜੂਨੀ ਦਾ। ਚੜੂਨੀ ਨੇ ਹੀ ਸ਼ੁਰੂਆਤ ਕੀਤੀ, ਚੜੂਨੀ ਨੇ ਹੀ ਬੈਰੀਕੇਡਸ ਨੂੰ ਉਹਨਾਂ ਦੀ ਜਥੇਬੰਦੀ ਨੇ ਤੋੜਨ ਦੀ ਸ਼ੁਰੂਆਤ ਕੀਤੀ ਤੇ ਫਿਰ ਅਜਿਹੀ ਕੀਤੀ ਕਿ ਉਸ ਤੋਂ ਬਾਅਦ ਕਿਸਾਨ ਅੱਗੇ ਦੀ ਅੱਗੇ ਨਿਕਲਦੇ ਚਲੇ ਗਏ। ਤਾਂ ਕੀ ਇਸ ਵਾਰ ਉਹੇ ਜਿਹੀ ਸਥਿਤੀ ਬਣੇਗੀ ਕਿ ਬੈਰੀਕੇਡਸ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਜਾਏਗੀ? ਗੁਰਨਾਮ ਸਿੰਘ ਚੜੂਨੀ ਫਿਲਹਾਲ ਥੋੜੇ ਜਿਹੇ ਵੱਖਰੇ ਨਜ਼ਰ ਆ ਰਹੇ ਨੇ। ਪੰਜਾਬ ਦੀਆਂ ਕਈ ਜਥੇਬੰਦੀਆਂ ਜਿਹੜੇ ਬਹੁਤ ਵੱਡੇ ਵੱਡੇ ਨਾਮ ਸੀ, ਉਹਨਾਂ ਦੇ ਵਿੱਚ ਬਲਬੀਰ ਸਿੰਘ ਰਾਜੇਵਾਲ ਦਾ, ਦਰਸ਼ਨਪਾਲ ਦਾ, ਉਗਰਾਹਾਂ ਦਾ, ਇਹ ਸਭ ਇਸ ਸਮੇਂ ਅੰਦੋਲਨ ਤੋਂ ਥੋੜੀ ਜਿਹੀ ਸਾਈਡ ਨੇ। ਮੈਂ ਉਸ ਪੁਲ ਦੇ ਉੱਤੇ ਪਹੁੰਚਦਾ, ਤੁਹਾਨੂੰ ਦੋ ਹਜ਼ਾਰ ਵੀਹ ਤੇ ਦੋ ਹਜ਼ਾਰ ਚੌਵੀ ਦੀਆਂ ਦੋਵੇਂ ਤਸਵੀਰਾਂ ਨੂੰ ਥੋੜ੍ਹਾ ਜਿਹਾ ਕੰਪੇਅਰ ਕਰਨ 'ਚ ਤੁਹਾਨੂੰ ਆਸਾਨੀ ਹੋਏਗੀ। ਦੇਖੋ, ਉਸ ਸਮੇਂ ਦੀ ਤੇ ਇਸ ਸਮੇਂ ਦੀ ਤਿਆਰੀ ਦੇ ਵਿੱਚ ਫਰਕ ਇਹ ਹੈ ਕਿ ਇਸ ਬੈਰੀਕੇਡਸ ਨੂੰ ਇਸ ਤਰੀਕੇ ਨਾਲ ਮਜ਼ਬੂਤ ਕੀਤਾ ਗਿਆ ਕਿ ਜੇ ਹਟਾਉਣ ਦੀ ਕੋਸ਼ਿਸ਼ ਕੀਤੀ ਜਾਵੇ ਤਾਂ ਇਕੱਲੇ ਟਰੈਕਟਰਾਂ ਨਾਲ ਸਰਨਾ ਨਹੀਂ, ਕਿ ਟਰੈਕਟਰਾਂ ਦੇ ਨਾਲ ਨਾਲ ਤੁਹਾਨੂੰ ਚਾਹੀਦੇ ਹੋਣਗੇ ਸ਼ਾਇਦ ਕ੍ਰੇਨਸ, ਜੇਸੀਬੀ। ਤਾਂ ਮੈਂ ਥੋੜ੍ਹਾ ਜਿਹਾ ਹੋਰ ਅੱਗੇ ਜਾਣ ਦੀ ਕੋਸ਼ਿਸ਼ ਕਰਦਾ। ਜਦੋਂ ਤੁਹਾਨੂੰ ਯਾਦ ਹੋਏਗਾ ਕਿ ਦੋ ਹਜ਼ਾਰ ਵੀਹ ਦੇ ਵਿੱਚ ਬੈਰੀਕੇਡ ਕੀਤੇ ਗਏ ਸੀ, ਟਿੱਪਰ ਲਿਆ ਕੇ ਖੜੇ ਕਰ ਦਿੱਤੇ ਗਏ। ਮੈਂ ਉਸੇ ਪੁਲ ਦੇ ਉੱਪਰ ਮੌਜੂਦ ਹਾਂ ਜਿੱਥੇ ਹੇਠਾਂ ਤੋਂ ਦਰਿਆ ਨਿਕਲਦਾ ਏ। ਉਸ ਤੋਂ ਬਾਅਦ ਜਦੋਂ ਕਿਸਾਨ ਇੱਥੋਂ ਅੱਗੇ ਵਧੇ ਸੀ ਤਾਂ ਫਿਰ ਅੱਗੇ ਜਾ ਕੇ ਸੜਕਾਂ ਪੁੱਟੀਆਂ ਗਈਆਂ ਸੀ। ਮੈਂ ਅੱਜ ਸੜਕ ਪੁੱਟਣ ਵਾਲੀ ਗੱਲ ਤੋਂ ਹੀ ਸ਼ੁਰੂਆਤ ਕਰਦਾ। ਅਸੀਂ ਘੱਗਰ ਦੇ ਦਰਿਆ ਦੇ ਉੱਤੇ ਹੈਗੇ ਆ, ਪੁਲ ਦੇ ਉੱਤੇ ਨੀਚੇ ਤੋਂ ਜਿਹੜਾ ਵਗਦਾ ਤੇ ਦੇਖੋ ਕਿਸ ਤਰੀਕੇ ਨਾਲ, ਤਾਂ ਕਿ ਹੇਠਾਂ ਤੋਂ ਵੀ ਟਰੈਕਟਰ ਟਰਾਲੀਆਂ ਨਾ ਜਾ ਸਕਣ, ਇਸ ਕਰਕੇ ਇੱਕ ਵੱਡਾ ਖੱਡਾ ਪੁੱਟ ਦਿੱਤਾ ਗਿਆ ਹੈ। ਇਹ ਤਸਵੀਰਾਂ ਦੇ ਵਿੱਚ ਜੇਕਰ ਤੁਹਾਨੂੰ ਨਜ਼ਰ ਆ ਰਿਹਾ ਹੋਵੇ, ਦਰਅਸਲ ਧੁੰਦ ਬਹੁਤ ਹੈ ਅੱਜ ਦੀ ਸਵੇਰ, ਇਸ ਕਰਕੇ ਥੋੜ੍ਹੀਆਂ ਜਿਹੀਆਂ ਧੁੰਦਲੀਆਂ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ। ਹੁਣ ਗੱਲ ਇਹ ਹੈ ਕਿ ਜੇਕਰ ਕੋਈ ਪੈਦਲ ਜਾਣਾ ਚਾਹੁੰਦਾ ਤਾਂ ਕੀ ਕਰੇਗਾ? ਕਿ ਆਪਾਂ ਤਸਵੀਰਾਂ ਦੇਖੀਆਂ, ਕੱਲ ਪੂਰਾ ਦਿਨ ਕੋਈ ਹੇਠਾਂ ਤੋਂ ਪਾਰ ਹੁੰਦਾ ਹੋਇਆ ਪਾਣੀ ਦੇ ਵਿੱਚੋਂ ਨਿਕਲ ਕੇ ਜਾ ਰਿਹਾ ਸੀ, ਲੋਕ ਨਿਕਲ ਕੇ ਜਾ ਰਹੇ ਸੀ, ਤਾਂ ਉਹ ਵੀ ਸਥਿਤੀ ਅੱਜ ਮੁਮਕਿਨ ਨਹੀਂ ਹੈ ਕਿ ਨਜ਼ਰ ਆਏਗੀ। ਹੋ ਸਕਦਾ ਕਿ ਕੁਝ ਫਿਰ ਵੀ ਕੋਸ਼ਿਸ਼ ਕਰਨ, ਪਰ ਦਿੱਕਤ ਹੈ ਨਹੀਂ ਜਾ ਹੋਏਗਾ। ਜਿਸ ਤਰੀਕੇ ਨਾਲ ਮਿੱਟੀ ਨੂੰ ਪੁੱਟ ਦਿੱਤਾ ਗਿਆ ਹੈ, ਮਿੱਟੀ ਖੋਦ ਦਿੱਤੀ ਗਈ ਹੈ ਇੱਥੇ, ਤਾਂ ਉਹ ਵੀ ਇੱਕ ਚੀਜ਼ ਨਜ਼ਰ ਆਏਗੀ। ਆਪਾਂ ਥੋੜ੍ਹਾ ਜਿਹਾ ਅੱਗੇ ਚੱਲਦੇ ਹਾਂ। ਅੱਗੇ ਜਾ ਕੇ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਕਿੰਨੇ ਵੱਡੇ ਬੈਰੀਕੇਡਸ ਲਗਾਏ ਗਏ ਨੇ ਔਰ ਕਿਸ ਤਰੀਕੇ ਦੇ ਨਾਲ ਇੱਥੇ ਸਥਿਤੀ ਹੈ। ਪੁਲ ਦੇ ਇੱਕ ਪਾਸੇ ਦੇਖੋ, ਜਿਹੜੇ ਵੱਡੇ ਵੱਡੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਤਰੀਕੇ ਨਾਲ ਇਹ ਸਲੈਬਸ ਲਗਾ ਕੇ ਬੰਦ ਕਰ ਦਿੱਤਾ ਗਿਆ ਹੈ। ਇਸ ਵਾਲੇ ਪਾਸੇ ਤੋਂ ਵੀ ਅੱਗੇ ਨਹੀਂ ਜਾਇਆ ਜਾ ਸਕਦਾ ਜਾਂ ਫਿਰ ਪੁਲ ਵਾਲੇ ਪਾਸੇ ਨਹੀਂ ਜਾਇਆ ਜਾ ਸਕਦਾ। ਔਰ ਮੈਂ ਇਸ ਸਮੇਂ ਮੌਜੂਦ ਹਾਂ ਬਿਲਕੁਲ ਉਸ ਬਾਰਡਰ ਦੇ ਉੱਤੇ ਔਰ ਜਿੱਥੇ ਪੂਰੀ ਬੈਰੀਕੇਡ ਕੀਤੀ ਗਈ ਹੈ। ਮੈਂ ਜ਼ਿਕਰ ਕਰਾਂ ਸਰਬ ਤਾਂ ਮੇਰਾ ਮੇਰੀ ਹਾਈਟ
ਜੀ
ਔਰ ਜੇ ਮੈਂ ਕੋਸ਼ਿਸ਼ ਕਰਾਂ ਤਾਂ ਜਿਹੜੇ ਇੱਥੇ ਮੌਜੂਦ ਨੇ, ਤੁਸੀਂ ਇਹ ਦੇਖੋ, ਪੂਰੇ ਛੇ ਫੁੱਟ ਦੇ, ਤੁਸੀਂ ਕਹਿ ਸਕਦੇ ਹੋ ਕਿ ਆਦਮ ਕੱਦ ਦੇ ਏਡੇ ਏਡੇ ਵੱਡੇ ਸਲੈਬ ਰੱਖੇ ਗਏ ਨੇ, ਕਰੀਬ ਕਰੀਬ ਛੇ ਫੁੱਟ ਦੇ ਨੇ। ਔਰ ਜੇ ਮੈਂ ਇਹ ਤੋਂ ਉੱਚਾ ਉੱਠ ਕੇ ਦੇਖਣਾ ਚਾਹੁੰਦਾ ਤਾਂ ਤੁਸੀਂ ਪਿੱਛੇ ਤੱਕ ਬਹੁਤ ਸਾਰੇ ਨੇ। ਇਹ ਨਹੀਂ ਹੈ ਕਿ ਇਹ ਇੱਕੋ ਸਲੈਬ ਹੈ, ਇਸ ਦੇ ਪਿੱਛੇ ਬਹੁਤ ਸਾਰੀਆਂ ਸਲੈਬਸ ਨੇ। ਔਰ ਇਸ ਤੋਂ ਤੁਸੀਂ ਹੋਰ ਪਿੱਛੇ ਜਾ ਕੇ ਦੇਖਿਆ ਜਾਵੇ ਤਾਂ ਕੰਡੇ ਵਾਲੀਆਂ ਤਾਰਾਂ, ਹੋਰ ਤਸਵੀਰਾਂ ਹੈਗੀਆਂ ਨੇ। ਅੱਛਾ, ਹੁਣ ਤੁਸੀਂ ਆ ਵੀ ਦੇਖੋ, ਇੱਥੇ ਪੂਰਾ ਸੀਮੈਂਟ ਦੇ ਨਾਲ ਕਿਵੇਂ ਬਹੁਤ ਮਜ਼ਬੂਤ ਸਰੀਏ, ਜਿਹੜੇ ਨੁਕੀਲੇ ਸਰੀਏ, ਜਿਵੇਂ ਆਪਾਂ ਕਿੱਲਾਂ ਹੁੰਦੀਆਂ ਬਹੁਤ ਤਿੱਖੀਆਂ, ਉਸ ਤਰੀਕੇ ਦੇ ਨਾਲ ਕਰ ਦਿੱਤਾ ਗਿਆ। ਉਹ ਤਸਵੀਰਾਂ ਸਭ ਕੁਝ ਬਿਆਨ ਕਰ ਰਹੀਆਂ ਨੇ ਕਿ ਇੱਥੋਂ ਜੇਕਰ ਕੋਈ ਟਰੈਕਟਰ ਚੜਾਉਣ ਦੀ ਕੋਸ਼ਿਸ਼ ਕਰਦਾ ਹੈ ਜਾਂ ਇੱਥੋਂ ਕੋਈ ਗੱਡੀ ਲੈ ਕੇ ਜਾਣ ਦੀ ਕੋਸ਼ਿਸ਼ ਕਰੇਗਾ ਤਾਂ ਟਾਇਰ ਅੱਗੇ ਨਹੀਂ ਜਾ ਸਕਣਗੇ, ਦਿੱਕਤ ਹੋਏਗੀ। ਤਾਂ ਇਹ ਪੂਰੀ ਉਸ ਤਰੀਕੇ ਦੀ ਸਥਿਤੀ ਤੁਸੀਂ ਕਹਿ ਸਕਦੇ ਹੋ ਕਿ ਇੱਥੇ ਉਲੀਕ ਦਿੱਤੀ ਗਈ ਹੈ। ਹੁਣ ਗੱਲ ਹੈ ਕਿ ਇੱਥੇ ਕੋਈ ਪਹੁੰਚ ਰਿਹਾ? ਜੀ ਨਹੀਂ, ਇੱਥੇ ਪਹੁੰਚਣ ਦੀ ਸਥਿਤੀ ਇਸ ਸਮੇਂ ਨਹੀਂ ਹੈ ਕਿ ਕੋਈ ਇੱਥੇ ਪਹੁੰਚ ਜਾਵੇ, ਕਿਉਂਕਿ ਇੱਥੇ ਇੰਤਜ਼ਾਮ ਇਸ ਤਰੀਕੇ ਦੇ ਕੀਤੇ ਗਏ ਨੇ। ਸਲੈਬਸ ਤੁਸੀਂ ਦੇਖ ਲਓ। ਮੇਰੇ ਸਹਿਯੋਗੀ ਥੋੜਾ ਜਿਹਾ ਹੋਰ ਅੱਗੇ ਆਏ ਨੇ, ਮੈਂ ਥੋੜਾ ਜਿਹਾ ਹੋਰ ਅੱਗੇ ਜੇਕਰ ਆ ਸਕੋ ਤੁਸੀਂ ਵਿਨੋਦ, ਤਾਂ ਇਹ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾਈਆਂ ਨੇ। ਇਹ ਵੱਡੀਆਂ ਸਲੈਬਸ ਆਪਣੇ ਆਪ ਦੇ ਵਿੱਚ ਕਹਾਣੀ ਨੂੰ ਬਿਆਨ ਕਰ ਰਹੀਆਂ ਨੇ। ਇੱਕ ਪਾਸੇ ਪੂਰੇ ਪੁਲ ਦੇ ਉੱਪਰ ਜਦੋਂ ਮੈਂ ਨੀਚੇ ਦੇਖਦਾ ਤਾਂ ਬਹੁਤ ਡੂੰਘਾ ਜਿਹੜੀ ਮਿੱਟੀ ਪੁੱਟ ਦਿੱਤੀ ਗਈ ਹੈ। ਤੁਸੀਂ ਇੱਕ ਵਾਰੀ ਥੋੜਾ ਜਿਹਾ ਨੀਚੇ ਧਿਆਨ ਦੇ ਨਾਲ ਜੇਕਰ ਦਿਖਾ ਸਕੋ ਕਿ ਕੋਈ ਲੰਘਣ ਦੀ ਕੋਸ਼ਿਸ਼ ਕਰ ਰਿਹਾ ਤਾਂ ਉੱਥੋਂ ਨਿਕਲਣਾ ਮੁਸ਼ਕਿਲ ਹੋ ਰਿਹਾ। ਕਿੱਥੇ ਜਾਣਾ ਜੀ ਆਪਨੇ? ਤੇ ਨੀਚੇ ਹੈ ਨਹੀਂ ਰਸਤਾ ਨਿਕਲਣ ਨੂੰ? ਪਹਿਲਾਂ ਹੁੰਦਾ ਸੀ। ਹੂੰ ਤੇ ਜਿਹੜੇ ਲੋਕ ਨੀਚੇ ਨਿਕਲ ਰਹੇ ਨੇ, ਆਵਾਜ਼ ਇਹਨਾਂ ਦੀ ਬੇਸ਼ੱਕ ਤੁਹਾਡੇ ਤੱਕ ਨਾ ਪਹੁੰਚ ਰਹੀ ਹੋਵੇ, ਮੇਰੇ ਤੱਕ ਪਹੁੰਚੀ ਹੈ, ਮੈਂ ਜ਼ਰੂਰ ਦੱਸ ਦਿੰਦਾ, ਮੈਂ ਪੁੱਛਣ ਦੀ ਕੋਸ਼ਿਸ਼ ਕੀਤੀ ਹੈ। ਹਾਂਜੀ, ਅੱਛਾ ਜੀ।
ਅਗਵਾਈ ਦੇ ਵਿੱਚ ਕਿਸਾਨ ਜਿਹੜੇ ਨੇ ਉਹ ਦਿੱਲੀ ਦੇ ਲਈ ਰਵਾਨਾ ਹੋਏ ਨੇ। ਹਾਲਾਂਕਿ ਅੱਜ ਫਤਿਹਗੜ੍ਹ ਸਾਹਿਬ ਪਹੁੰਚਣਗੇ ਔਰ ਕੱਲ ਫਤਿਹਗੜ੍ਹ ਸਾਹਿਬ ਤੋਂ ਦਿੱਲੀ ਦੇ ਲਈ ਕੂਚ ਕੀਤਾ ਜਾਣਾ ਹੈ। ਪਰ ਦੂਜੇ ਪਾਸੇ ਹਰਿਆਣਾ ਪੁਲਿਸ ਵੱਲੋਂ ਜਿਸ ਤਰੀਕੇ ਦੀ ਤਿਆਰੀ ਕੀਤੀ ਗਈ ਹੈ, ਉਸ ਨੂੰ ਕਿਸਾਨ ਕਿੱਦਾਂ ਦੇਖਦੇ ਨੇ? ਮੇਰੇ ਨਾਲ ਇਸ ਵੇਲੇ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ। ਪੰਧੇਰ ਸਾਹਿਬ, ਤਿਆਰੀਆਂ ਤੁਸੀਂ ਲਗਾਤਾਰ ਸੋਸ਼ਲ ਮੀਡੀਆ ਦੇ ਜ਼ਰੀਏ ਦੇਖ ਹੀ ਚੁੱਕੇ ਹੋਵੋਗੇ, ਉਸ ਤੋਂ ਬਾਅਦ ਤੁਹਾਡੀ ਤਿਆਰੀ ਦੇ ਵਿੱਚ ਕਿਸ ਤਰੀਕੇ ਦਾ ਕੋਈ ਬਦਲਾਅ ਜਾਂ ਕੋਈ ਵਾਧਾ ਕੀਤਾ ਗਿਆ?
ਦੇਖੋ, ਸਰਕਾਰ ਜਿਸ ਕਿਸਮ ਦਾ ਹਰਿਆਣੇ 'ਚ ਕਰ ਰਹੀ ਹੈ, ਉਹ ਟਕਰਾਵਾਂ ਵਾ। ਸਾਡਾ ਉਹੋ ਜਿਹਾ ਕੋਈ ਟਕਰਾਵਾ ਹੈ ਨਹੀਂ ਹੈ। ਇਹ ਦੇਸ਼ ਦਾ ਕਿਸਾਨ ਤੇ ਖੇਤ ਮਜ਼ਦੂਰ ਹੈ, ਉਹ ਸਰਕਾਰ ਨਾਲ ਟੇਬਲ ਤੇ ਬਹਿ ਕੇ ਮਸਲਿਆਂ ਦਾ ਹੱਲ ਚਾਹੁੰਦਾ ਵੀ ਪਝੱਤਰ ਸਾਲਾਂ 'ਚ ਸਾਨੂੰ ਇਨਸਾਫ ਨਹੀਂ ਮਿਲਿਆ ਹੋਇਆ ਤੇ ਸਾਡੀ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਓ। ਠੀਕ ਹੈ, ਡਾਕਟਰ ਸਵਾਮੀਨਾਥਨ ਦੀ ਕਮਿਸ਼ਨ ਦੀ ਰਿਪੋਰਟ ਦੇ ਅਨੁਸਾਰ ਫਸਲਾਂ ਦੇ ਭਾਅ ਦਿਓ, ਸੀ ਟੂ ਪਲੱਸ ਹੰਡਰਡ ਪਰਸੈਂਟ ਨਾਲ ਗੰਨੇ ਦਾ ਰੇਟ ਦੇ ਦਿਓ, ਸਾਰੇ ਮਿੱਲਾਂ ਦਾ ਬਕਾਇਆ ਦਿਓ। ਲਖੀਮਪੁਰ ਖੀਰੀ ਦਾ ਇਨਸਾਫ ਹੈਗਾ ਸਾਡੇ ਸਾਹਮਣੇ। ਅਰੇ ਇਹਦੋਂ ਗਾਂ ਇਹਦੋਂ ਗਾਂ ਜਿਹੜੇ ਕੇਸ ਦਿੱਲੀ ਵਾਲੇ ਉਹ ਵਾਪਸ ਕਰਾਉਣ ਦਾ ਸਵਾਲ ਹੈਗਾ। ਬਿਜਲੀ ਸੰਸ਼ੋਧਨ ਬਿੱਲ ਪਹਿਲੋਂ ਮੰਨਿਆ ਹੋਇਆ, ਇਹ ਨਾ ਲੈ ਕੇ ਆਓ। ਪੋਲੂਸ਼ਨ ਐਕਟ ਦੇ ਵਿੱਚੋਂ ਖੇਤੀ ਨੂੰ ਬਾਹਰ ਕੱਢੋ। ਮਜ਼ਦੂਰਾਂ ਦੀ ਨਰੇਗਾ ਦੋ ਸੌ ਦਿਨ ਚਲਾਓ, ਸੱਤ ਸੌ ਰੁਪਇਆ ਦਿਹਾੜੀ ਹੋਵੇ, ਜਿਹੜੀ ਆਦੀਵਾਸੀ ਆ ਉਹਨਾਂ ਦੀ ਸੰਵਿਧਾਨ ਦੀ ਪੰਜਵੀਂ ਸੂਚੀ ਲਾਗੂ ਕਰਨੀ, ਉਹ ਮਸਲੇ ਆ। ਸੱਠ ਸਾਲ ਤੇ ਜਦੋਂ ਕਿਸਾਨ ਖੇਤ ਮਜ਼ਦੂਰ ਹੁੰਦਾ, ਦਸ ਹਜ਼ਾਰ ਰੁਪਈਆ ਦਿਓ। ਸਰਕਾਰ ਆਪਣੇ ਦਮ ਤੇ ਫਸਲੀ ਬੀਮਾ ਯੋਜਨਾ ਚਾਲੂ ਕਰੇ, ਡਬਲਯੂ ਟੀ ਓ ਤੋਂ ਭਾਰਤ ਨੂੰ ਖੇਤੀ ਨੂੰ ਬਾਹਰ ਕਰਨਾ ਚਾਹੀਦਾ। ਇਹੋ ਜਿਹੀਆਂ ਮੰਗਾਂ ਨੇ। ਅਸੀਂ ਤਾਂ ਟੇਬਲ ਤੇ ਬਹਿ ਕੇ ਮੰਗਾਂ ਮਨਾਉਣਾ ਚਾਹੁੰਦੇ ਆ, ਨਹੀਂ ਸਰਕਾਰ ਮੰਨਦੀ ਉਹਨਾਂ ਦੀ ਮਰਜ਼ੀ ਆ। ਅਸੀਂ ਫਿਰ ਇਸ ਡੈਮੋਕ੍ਰੈਟਿਕ ਕੰਟਰੀ ਦੇ ਵਿੱਚ ਆਪਣਾ ਸੰਵਿਧਾਨਕ ਹੱਕ ਮੋਰਚਾ ਲਾਉਣਾ ਜਾਂ ਪ੍ਰਦਰਸ਼ਨ ਕਰਨ ਦਾ ਹੱਕ ਮੰਗਦੇ ਆ, ਸਾਡਾ ਕੋਈ ਟਕਰਾਵਾ ਨਹੀਂ ਹੈ।
ਪਰ ਦੂਜੇ ਪਾਸੇ ਬੈਠਕਾਂ ਦਾ ਵੀ ਦੌਰ ਲਗਾਤਾਰ ਜਾਰੀ ਹੈ, ਅੱਜ ਵੀ ਮੀਟਿੰਗ ਹੋਣ ਜਾ ਰਹੀ ਹੈ। ਲੱਗਦਾ ਕਿ ਕੋਈ ਉਹਦੇ ਵਿੱਚ ਠੋਸ ਕੋਈ ਸਿੱਟਾ ਨਿਕਲੇਗਾ ਜਿਹਦੇ ਕਰਕੇ ਟਰਾਲੀਆਂ ਜਿਹੜੀਆਂ ਦਿੱਲੀ ਵਾਲੇ ਪਾਸੇ ਨੂੰ ਜਾ ਰਹੀਆਂ ਉਹ ਵਾਪਸ ਫਿਰ ਅੰਮ੍ਰਿਤਸਰ ਵਾਲੇ ਪਾਸੇ ਨੂੰ ਆਉਣ?
ਦੇਖੇ, ਫਿਲਹਾਲ ਇਹਦੇ ਬਾਰੇ ਦਾਅਵੇ ਕਰਨੇ ਮੈਨੂੰ ਲੱਗਦਾ ਮੀਟਿੰਗ ਤੋਂ ਪਹਿਲਾਂ ਠੀਕ ਨਹੀਂ ਹੈਗਾ। ਅਸੀਂ ਤਾਂ ਜਦੋਂ ਸਰਕਾਰ ਗੱਲਬਾਤ ਲਈ ਸੱਦਦੀ ਆ, ਅਸੀਂ ਤਾਂ ਜਾਂਦੇ ਆ ਨਾ ਕਿ ਅਸੀਂ ਤੁਹਾਡੇ ਸਾਹਮਣੇ ਆਹ ਮੰਗਾਂ ਰੱਖ ਰਹੇ ਹਾਂ, ਤੁਸੀਂ ਤੁਸੀਂ ਕੋਈ ਹੱਲ ਕਰੋ। ਮਤਲਬ ਇਸ ਕਿਸਮ ਦਾ ਸਰਕਾਰ ਨੂੰ ਕਦੀ ਮੌਕਾ ਨਹੀਂ ਦਿਆਂਗੇ ਵੀ ਸਰਕਾਰ ਕਹੇ ਕਿਸਾਨ ਆਗੂ ਗੱਲ ਨਹੀਂ ਸੁਣਨਾ ਚਾਹੁੰਦੇ, ਸਾਡੇ ਨਾਲ ਵਾਰਤਾ ਨਹੀਂ ਕਰਨਾ ਚਾਹੁੰਦੇ। ਹੁਣ ਜੇ ਉਹ ਇਹ ਭਾਰਤ ਦੇ ਵਿੱਚ ਤੁਸੀਂ ਦੇਖੋ ਸੱਠ ਪਰਸੈਂਟ ਕਿਸਾਨ ਆ, ਖੇਤ ਮਜ਼ਦੂਰ ਪਾ ਲਓ ਅੱਸੀ ਪਰਸੈਂਟ ਆ। ਜੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਇਹਨਾਂ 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 ਸਾਰੇ ਕਿਸਾਨਾਂ ਮਜ਼ਦੂਰਾਂ ਦਾ ਸਤਿਕਾਰ ਕਰਦੇ, ਉਹਨਾਂ ਦਾ ਕੱਦ ਵਧੂਗਾ। ਠੀਕ ਆ, ਹੁਣ ਇਹ ਤਾਂ ਮੀਟਿੰਗ ਤੋਂ ਬਾਅਦ ਪਤਾ ਲੱਗੂਗਾ।
ਕੱਲ ਦਾ ਜਿਹੜਾ ਮੁੱਖ ਮੰਤਰੀ ਦਾ ਬਿਆਨ ਸੀ ਉਹਨੂੰ ਕਿੱਦਾਂ ਦੇਖ ਰਹੇ ਨੇ ਕਿਸਾਨ ਆਗੂ?
ਹਾਂ, ਮੈਨੂੰ ਉਟਪੁੱਟ ਖਬਰਾਂ ਲੱਗੀਆਂ। ਦੇਖੋ ਦੇਖੋ ਨਾ, ਅਸੀਂ ਕੋਈ ਵੀ ਕਿਸਾਨਾਂ ਮਜ਼ਦੂਰਾਂ ਦੀ ਗੱਲ ਕਰਦਾ ਹੈਗਾ, ਚੰਗੀ ਗੱਲ ਹੈ, ਪਰ ਤੁਹਾਨੂੰ ਪਤਾ ਵੀ ਇਸ ਵੇਲੇ ਲੋਕ ਸਭਾ ਦੀਆਂ ਇਲੈਕਸ਼ਨਾਂ ਵੀ ਹੈਗੀਆਂ, ਹਰ ਹਰ ਮਤਲਬ ਜਦੋਂ ਮਾਹੌਲ ਗਰਮ ਹੈ ਹਰ ਗੱਲ ਕਰਨਾ ਚਾਹੁੰਦਾ। ਪਰ ਜੇ ਪੰਜਾਬ ਦੇ ਸੀਐਮ ਸੀਰੀਅਸ ਨੇ ਕਿਸਾਨਾਂ ਮਜ਼ਦੂਰਾਂ ਲਈ ਤੇ ਮਾੜੀ ਗੱਲ ਨਹੀਂ ਹੈਗੀ।
ਪਰ ਜੇਕਰ ਤਿਆਰੀ ਜਿਸ ਤਰੀਕੇ ਦੀ ਹਰਿਆਣਾ ਪੁਲਿਸ ਦੀ ਹੈ, ਲੱਗਦਾ ਕਿ ਕਿਸਾਨ ਦਿੱਲੀ ਦੇ ਵਿੱਚ ਪਹੁੰਚਣ ਦੇ ਵਿੱਚ ਕਾਮਯਾਬ ਹੋਏਗਾ?
ਸਵਾਲ ਸਾਡਾ ਦਿੱਲੀ ਪਹੁੰਚਣਾ ਅਣਖ ਦਾ ਸਵਾਲ ਨਹੀਂ ਹੈ, ਸਾਡਾ ਮਸਲਿਆਂ ਦਾ ਹੱਲ ਕਰਾਉਣਾ ਸਵਾਲ ਆ। ਦੇਖ ਲੈਣ ਖੱਟਰ ਸਾਹਿਬ ਹਰਿਆਣਾ ਦੇ ਲੋਕਾਂ ਨੇ ਚੁਣੇ ਨੇ, ਕੋਈ ਸੀਐਮ ਜ਼ੁਲਮ ਕਰੂਗਾ ਲੋਕ ਦੇਖ ਲੈਣਗੇ ਅਗਲੀ ਵਾਰੀ ਇਹੋ ਜਿਹਾ ਸੀਐਮ ਚਾਹੀਦਾ ਕਿ ਨਹੀਂ ਚਾਹੀਦਾ।
ਪਰ ਦੂਜੇ ਪਾਸੇ ਤੁਹਾਨੂੰ ਨਹੀਂ ਲੱਗਦਾ ਕਿ ਜਿਸ ਤਰ੍ਹਾਂ ਪੇਪਰਾਂ ਦੇ ਦਿਨ ਨੇ, ਐਗਜ਼ਾਮ ਚੱਲ ਰਹੇ ਬੱਚਿਆਂ ਦੇ, ਇੰਟਰਨੈਟ ਬੰਦ ਕਰ ਦਿੱਤਾ ਗਿਆ, ਉਹਦੇ ਲਈ ਕਿਸਾਨ ਜ਼ਿੰਮੇਵਾਰ ਹੈ ਜਾਂ ਸਰਕਾਰ ਜ਼ਿੰਮੇਵਾਰ?
ਦੇਖੋ ਕਿਸਾਨ ਤਾਂ ਦੇਖੋ ਬਹੁਤ ਮੀਡੀਆ ਬੋਲਦਾ ਸੜਕ ਨਾ ਜਾਮ ਕਰੋ, ਅਸੀਂ ਤਾਂ ਨਹੀਂ ਕੋਈ ਸੜਕ ਨਾ ਸਾਡਾ ਬਲੌਕੇਡ ਦਾ ਕੋਈ ਇਰਾਦਾ ਹੈਗਾ, ਕੋਈ ਅਸੀਂ ਤਾਂ ਨਹੀਂ ਕਰ ਰਹੇ। ਅਸੀਂ ਤਾਂ ਅਸੀਂ ਤਾਂ ਹੱਕ ਮੰਗ ਰਹੇ, ਪਹਿਲੋਂ ਮੰਗਾਂ ਮੰਨ ਲਓ, ਨਹੀਂ ਮੰਗਾਂ ਮੰਨ ਲਈਆਂ ਸਾਨੂੰ ਪੁਰਅਮਨ ਢੰਗ ਨਾਲ ਆਪਣਾ ਅੰਦੋਲਨ ਕਰਨ ਦਿਓ। ਹੁਣ ਬੈਰੀਕੇਟਿੰਗ ਦਾ ਨੈਸ਼ਨਲ ਐਕਟ ਕਹਿੰਦਾ ਹਾਈਵੇ ਦਾ ਵੀ ਕੋਈ ਤੁਸੀਂ ਕਰ ਨਹੀਂ ਸਕਦੇ। ਹੁਣ ਤਾਂ ਖੱਟਰ ਸਾਹਿਬ ਖੁਦ ਨੈਸ਼ਨਲ ਐਕਟ ਦੀ ਵਾਇਲੈਂਸ ਕਰ ਰਹੇ ਨੈਸ਼ਨਲ ਹਾਈਵੇ ਦੀ, ਉੱਤੇ ਦੀਵਾਰਾਂ ਬਣਾ ਰਹੇ ਆ, ਪੂਰਾ ਐਂ ਲੱਗਦਾ ਜਿਵੇਂ ਕੌਮਾਂਤਰੀ ਸਰਹੱਦ ਹੋਵੇ ਪੰਜਾਬ ਤੇ ਹਰਿਆਣਾ। ਨਹੀਂ ਚਾਹੀਦਾ।
ਪਰ ਉਹ ਲਾਅ ਐਂਡ ਆਰਡਰ ਦਾ ਹਵਾਲਾ ਦਿੰਦੇ ਆ ਕਿ ਅਸੀਂ ਕਿਸੇ ਸ਼ਰਤ ਤੇ ਜਿਹੜੀ ਕਾਨੂੰਨ ਵਿਵਸਥਾ ਉਹਨੂੰ ਖਰਾਬ ਨਹੀਂ ਹੋਣ।
ਕਦੋਂ ਅਸੀਂ ਕਦੋਂ ਕਿਹਾ ਵੀ ਕਾਨੂੰਨ ਵਿਵਸਥਾ ਖਰਾਬ ਹੋ ਗਈ? ਅਸੀਂ ਥੋੜਾ ਕਿਹਾ। ਹਾਂ, ਜਿਹੜੀ ਹੁਣ ਜੋ ਕੁਝ ਉਹ ਕਰ ਰਹੇ ਨੇ ਇਹਦੇ ਨਾਲ ਭੜਕਾਹਟ ਪੈ ਰਹੀ ਲੋਕਾਂ ਦੇ। ਠੀਕ ਆ, ਅਸੀਂ ਅਸੀਂ ਕੋਈ ਥੋੜਾ ਕਿਸੇ ਨੂੰ ਕਹਿੰਦੇ ਭੜਕਾਹਟ ਕਰਦਾ, ਜਾਣੀ ਕਿਸੇ ਵੀ ਡੈਮੋਕ੍ਰੈਟਿਕ ਢੰਗ ਨਾਲ ਉਹ ਉਹ ਜਸਟੀਫਾਈ ਕਰਨ ਵੀ ਜੋ ਕੁਝ ਉਹ ਕਰ ਰਹੇ ਨੇ ਇਹ ਕਿਹੜੇ ਢੰਗ ਨਾਲ ਸਹੀ ਹੈਗਾ, ਇਹ ਕਿਹੜੇ ਢੰਗ ਨਾਲ ਮਾਨਵੀ ਤਰੀਕਾ ਹੈਗਾ। ਮੈਂ ਤਾਂ ਕਹਿੰਦਾ ਫਰਾਂਸ ਕਰਿਆ, ਕਿਰਿਆ ਨਾ ਫਰਾਂਸ, ਉਹਨਾਂ ਨੇ ਇਹੋ ਕੁਝ ਕੀਤਾ ਜੋ ਸਾਡੀ ਸਰਕਾਰ ਕਰ ਰਹੀ ਹੈ। ਤਾਂ ਡੈਮੋਕ੍ਰੇਟੀ ਦਾ ਥੋੜਾ ਜਿਹਾ ਖਿਆਲ ਰੱਖਣਾ, ਤੁਸੀਂ ਚੁਣੇ ਹੋਏ ਲੋਕਾਂ ਦੇ ਨੁਮਾਇੰਦੇ ਹੋ, ਇੱਥੇ ਕੋਈ ਫੌਜੀ ਡਿਕਟੇਟਰਸ਼ਿਪ ਨਹੀਂ। ਡਿਕਟੇਟ ਨਾ ਕਰੋ ਕਿਸਾਨਾਂ ਮਜ਼ਦੂਰਾਂ ਨੂੰ, ਇਹ ਤੁਹਾਡੇ ਮੁਲਕ ਦੇ ਬੱਚੇ।
ਆਖਰੀ ਸਵਾਲ, ਅੰਮ੍ਰਿਤਸਰ ਤੋਂ ਅੱਜ ਕਿੰਨੀ ਕੁ, ਜੇਕਰ ਮੈਂ ਗਿਣਤੀ ਦੀ ਗੱਲ ਕਰਾਂ ਤਾਂ ਕਿੰਨੀਆਂ ਕੁ ਟਰਾਲੀਆਂ ਰਵਾਨਾ?
ਤੁਸੀਂ ਆਪ ਦਾਅਵਾ ਕਰੋ, ਮੇਰੇ ਮੂੰਹ ਕਿਉਂ ਸੁਣਦੇ ਹੋ? ਤੁਸੀਂ ਆਪ ਦਾਅਵਾ ਕਰੋ, ਤੁਸੀਂ ਜਾਂਦੀਆਂ ਦੇਖੀ, ਤੁਸੀਂ ਆਪ ਕਹੋ ਮੀਡੀਆ ਵੀ ਤੁਸੀਂ ਕਿੰਨਾ ਕੁਝ ਦੇਖ ਰਹੇ ਹੋ ਜਾਂਦਾ। ਤਾਂ ਇੱਥੇ ਗੁਰੂ ਰਾਮਦਾਸ ਦੀ ਨਗਰੀ ਆ, ਪੂਰੇ ਪੰਜਾਬ ਦੇ ਵਿੱਚ ਗੁਰੂਆਂ ਦੀ ਧਰਤੀ ਆ, ਲੱਖਾਂ ਟਰਾਲੀਆਂ ਜਾਣੀਆਂ ਦਿੱਲੀ ਵੱਲ ਨੂੰ, ਹਜ਼ਾਰਾਂ ਇੱਥੋਂ ਅਸੀਂ ਇਕੱਲੇ ਆਪਦੇ ਜ਼ਿਲ੍ਹੇ ਚੋਂ ਰਵਾਨਾ ਕਰ ਦਿੱਤੀਆਂ, ਬਹੁਤ ਵੱਡੀ ਤਾਦਾਦ ਹੈ।
ਇੱਕ ਹੋਰ ਸਵਾਲ, ਜੇਕਰ ਮੈਂ ਪਹਿਲਾਂ ਵੀ ਕਿਹਾ ਕਿ ਤੁਸੀਂ ਕਿਹਾ ਕਿ ਅਣਖ ਦਾ ਸਵਾਲ ਨਹੀਂ ਹੈ ਕਿ ਅਸੀਂ ਦਿੱਲੀ ਪਹੁੰਚਣਾ ਮੰਗ, ਜੇਕਰ ਕਿਸਾਨਾਂ ਨੂੰ ਕਿਸੇ ਵੀ ਥਾਂ ਤੇ ਰੋਕਿਆ ਜਾਂਦਾ ਤਾਂ ਕਿਸਾਨ ਉੱਥੇ ਹੀ ਮੋਰਚਾ ਲਾਉਣ?
ਦੇਖੋ, ਜਿਹੜੀਆਂ ਗੱਲਾਂ ਹਜੇ ਭਵਿੱਖ 'ਚ ਹੋਣੀਆਂ, ਅੱਜ ਉਹਦੇ ਬਾਰੇ ਸਹੀ ਬੋਲਾਂਗੇ ਕੋਈ ਸਹੀ ਗੱਲ ਨਹੀਂ ਹੋਊ।
ਮੌਕੇ ਤੇ ਫੈਸਲਾ ਲਿਆ।
ਮੌਕੇ ਮੁਨਾਸਬ, ਅਸੀਂ ਤਾਂ ਕਹਿੰਦੇ ਅੱਜ ਮਸਲਾ ਹੀ ਹੱਲ ਕਰ ਦਿਓ, ਸ਼ਾਇਦ ਲੋੜ ਨਾ ਪਵੇ।
ਬਿਲਕੁਲ, ਤਾਂ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਿਹਾ ਕਿ ਸਰਕਾਰ ਦੇ ਨਾਲ ਸਾਡਾ ਨਾ ਤਾਂ ਕੋਈ ਟਕਰਾਅ ਲੈਣ ਦੀ ਕੋਈ ਐਸੀ ਕੋਈ ਪਲੈਨਿੰਗ ਹੈ, ਬਲਕਿ ਸਾਡੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਜੇਕਰ ਸਰਕਾਰ ਪੂਰਾ ਕਰਦੀ ਹੈ ਤਾਂ ਅਸੀਂ ਕਿਸੇ ਵੀ ਸ਼ਰਤ ਤੇ ਇਸ ਤਰੀਕੇ ਦਾ ਜਿਹੜਾ ਮੋਰਚਾ ਹੈ ਉਹ ਲਗਾਉਣ ਦੇ ਲਈ, ਕਿਉਂਕਿ ਉਹਨਾਂ ਦਾ ਕਹਿਣਾ ਕਿ ਸਰਕਾਰ ਵੱਲੋਂ ਮੰਗਾਂ ਨਾ ਮੰਨਣ ਕਰਕੇ ਹੀ ਉਹਨਾਂ ਨੂੰ ਮਜਬੂਰਨ ਇੱਕ ਵਾਰ ਫਿਰ ਇਸ ਮੋਰਚੇ ਲਈ ਦੇ ਲਈ ਦਿੱਲੀ ਜਾਣਾ ਪੈ ਰਿਹਾ। ਹਾਲਾਂਕਿ ਜਿਸ ਤਰੀਕੇ ਦੀ ਘੇਰਾਬੰਦੀ ਜਾਂ ਮੋਰਚਾਬੰਦੀ ਕਰਨ ਦੀ ਤਿਆਰੀ ਹਰਿਆਣਾ ਸਰਕਾਰ ਵੱਲੋਂ, ਹਰਿਆਣਾ ਪੁਲਿਸ ਵੱਲੋਂ ਕੀਤੀ ਗਈ ਹੈ, ਉਸ ਨੂੰ ਲੈ ਕੇ ਵੀ ਕਿਸਾਨ ਆਗੂ ਨੇ ਸਵਾਲ ਖੜੇ ਕੀਤੇ ਨੇ। ਪਰ ਕਿਤੇ ਨਾ ਕਿਤੇ ਇਹ ਜ਼ਰੂਰ ਸਿੱਧੇ ਤੌਰ ਤੇ ਕਿਹਾ ਜਾ ਸਕਦਾ ਕਿ ਜਿਸ ਤਰੀਕੇ ਦੇ ਨਾਲ ਵੱਡਾ ਕਾਫਲਾ ਅੰਮ੍ਰਿਤਸਰ ਤੋਂ ਰਵਾਨਾ ਹੋਇਆ, ਤਾਂ ਪੰਜਾਬ ਦੇ ਹੋਰ ਜ਼ਿਲ੍ਹਿਆਂ ਤੋਂ ਵੀ ਜੇਕਰ ਇਸ ਤਰੀਕੇ ਦੇ ਨਾਲ ਕਾਫਲੇ ਦਿੱਲੀ ਦੇ ਲਈ ਰਵਾਨਾ ਹੁੰਦੇ ਨੇ ਤਾਂ ਸਿੰਘੂ ਬਾਰਡਰ ਤੇ ਜਿਸ ਤਰੀਕੇ ਦੇ ਨਾਲ ਮੋਰਚਾ ਲੱਗਿਆ ਸੀ, ਉਸ ਤਰੀਕੇ ਦੀ ਸਥਿਤੀ ਜਿਹੜੀ ਹੈ ਉਹ ਲਾਜ਼ਮੀ ਤੌਰ ਤੇ ਬਣਦੀ ਹੋਈ ਨਜ਼ਰ ਆ ਰਹੀ ਹੈ। ਜੀ।